ਹੈਲੋ।
ਆਂਟੀ ਆਓ, ਅੱਗੇ ਆਓ। ਮੈਨੂੰ ਅੱਗੇ।
ਅਰਦਾਸ ਹੈ। ਜਪ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਓ ਬਾਬਾ ਜੀ। ਜਪਜੀ ਸਾਹਿਬ ਪਾਠ ਸ਼ੁਰੂ ਕਰ ਲਓ ਜੀ। ਹਾਂਜੀ ਹਾਂਜੀ, ਇੱਥੇ ਹੀ, ਇੱਥੇ ਇੱਥੇ। ਹਾਂਜੀ ਹਾਂਜੀ ਹਾਂਜੀ। ਅਰਦਾਸ ਨਹੀਂ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਓ।
ਅਰਦਾਸ
ਅਰਦਾਸ ਕਹਿ ਰਹੀ ਹੈ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁਪੈ ਚੁਪ ਨ ਹੋਵਈ ਜੇ ਖਾਏ ਖਾਏ ਲਿਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ। ਚਲੇ ਗਏ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਬੋਲੋ ਜੀ। ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ।
ਗੰਢ ਬੰਨੀ, ਗੰਢ
ਵਾਹਿਗੁਰੂ ਦਾ ਨਾਮ ਜਪਾ ਕੇ ਜੋਗੀ ਚਲੇ ਗਏ। ਵਾਹਿਗੁਰੂ ਦਾ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਜੋਗੀ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਬੋਲੋ। ਪਰਿਵਾਰ ਉਰੇ ਲੈ, ਮਾਤਾ ਜੀ ਉਰੇ ਲੈ। ਜਨ ਲਾਗਾ ਹਰਿ ਕੇ ਨਾਏ, ਇਸ ਕੀ ਆਸ ਨਾ ਬਿਰਥੀ ਜਾਏ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਬੰਧਨ ਤੋੜ ਭਏ ਨਿਰਵੈਰ, ਅਨੰਦਨ ਪੂਜੈ ਗੁਰ ਕੇ ਪੈਰ। ਇਹ ਲੋਕ ਸੁਹੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰੇ ਬੋਲੋ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਬੋਲੋ, ਲੰਗਰਾਂ ਦੀ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ।
ਪਾਲ ਸਿੰਘ ਜੀ ਲੱਕੀ ਵੀਰ ਜੀ, ਜੋ
ਤਾਂ ਦਰਗੇ ਬੈਸਣ ਪਾਈਏ, ਤਾਂ ਦਰਗੇ ਬੈਸਣ ਪਾਈਏ।
ਸਤਿਗੁਰੂ ਕਿਰਪਾ ਉਹਨਾਂ ਵੱਲੋਂ ਦਿੱਤੀ ਹੋਈ ਸਾਧ ਸੰਗਤ ਜੀ ਕੱਲ੍ਹ ਜੋ ਉਹਨਾਂ ਦਾ ਕੱਲ੍ਹ ਨੂੰ ਜੋ ਸਦੀਵੀ ਵਿਛੋੜਾ ਦਿੱਤਾ, ਅੱਜ ਸੰਸਕਾਰ ਅੰਤਿਮ ਯਾਤਰਾ ਉਹਨਾਂ ਦਾ।
ਕੋ ਨਾਨਕ ਬਾਂਹ ਲੁਡਾਈਏ, ਬਾਂਹ ਲੁਡਾਈਏ।
ਬੇਅੰਤ ਸੇਵਾਵਾਂ ਨੂੰ, ਮਹਾਂਪੁਰਖਾਂ ਵੱਲੋਂ ਮਿਲੀਆਂ ਸੇਵਾਵਾਂ ਨੂੰ, ਲੰਗਰਾਂ ਦੀਆਂ ਸੇਵਾਵਾਂ ਨੂੰ, ਲੰਗਰਾਂ ਦੀ ਸੇਵਾਵਾਂ ਕਰਕੇ ਇਹ ਇਹਨਾਂ ਨੂੰ ਜਾਣਿਆ ਜਾਂਦਾ ਸੀ।
ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ।
ਨਿਮਰਤਾ ਵਿੱਚ ਰਹਿਣ ਵਾਲੇ, ਮਿੱਠੇ ਬੋਲਾਂ ਨਾਲ ਨਵਾਜ਼ਣ ਵਾਲੇ।
ਬੋਲੋ ਵਾਹਿਗੁਰੂ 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 ਵਾਹਿਗੁਰੂ।
ਜੀ ਉਹਨਾਂ ਨੂੰ ਬਲਬਲ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬਲ ਬਖਸ਼ਣ। ਜਿਹੜਾ ਸੇਵਾ ਦਾ ਗੁਣ, ਜਿਹੜਾ ਸੇਵਾ ਦਾ ਗੁਣ ਇਹਨਾਂ ਨੂੰ ਮਿਲੀਆਂ ਸੇਵਾਵਾਂ, ਸੰਗਤਾਂ ਦੀਆਂ ਲੰਗਰਾਂ ਦੀਆਂ ਸੇਵਾਵਾਂ ਮਿਲੀਆਂ, ਉਹ ਸੇਵਾਵਾਂ ਜਿਹੜੀਆਂ ਪਿੱਛੇ ਇਹਨਾਂ ਦੀ ਸਾਰੀ ਟੀਮ ਹੈ, ਜਥਾ ਹੈ, ਉਸੇ ਤਰ੍ਹਾਂ ਹੀ ਨਿਰੰਤਰ ਇਹ ਸੇਵਾਵਾਂ ਕਰਦੇ ਰਹਿਣ।
ਹੁਣ ਅਰਦਾਸ ਆਪਣੀ ਜਗ੍ਹਾ ਦੇ ਦੇ। ਵਾਹਿਗੁਰੂ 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 ਵਾਹਿਗੁਰੂ
ਸਤਿਗੁਰੂ ਮਿਹਰ ਰੱਖਣ।
ਵਾਹਿਗੁਰੂ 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 ਵਾਹਿਗੁਰੂ
ਜੋ ਵਿਛੋੜਾ ਦਿਲ ਦੀਆਂ ਘਾਟਾਂ ਭਰਨ ਵਾਲਾ ਨਹੀਂ ਹੁੰਦਾ, ਜਿਵੇਂ ਸਤਿਗੁਰੂ ਜੀ ਦਾ ਹੁਕਮ ਹੈ, ਮਹਾਰਾਜ ਕਿਰਪਾ ਕਰੇ, ਇਸ ਦੀ ਆਤਮਾ ਨੂੰ
ਵਾਹਿਗੁਰੂ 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 ਵਾਹਿਗੁਰੂ
ਜੋ ਹੁੰਦਾ ਹੈ, ਸੰਗਤ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਹਾਂਪੁਰਸ਼ਾਂ ਵੱਲੋਂ ਉਹਨਾਂ ਨੂੰ ਰਹਿਣ ਦੀ।
ਚੁੱਕ ਲਓ ਭਾਜੀ, ਇਹ ਚੁੱਕੋ, ਚਾਦਰਾਂ ਫੜਾ ਦਿਓ ਵਿੱਚੇ। ਚੱਕ ਲਓ ਉੱਪਰ, ਚਾਦਰਾਂ ਫੜਾ ਦਿਓ ਵਿੱਚੋਂ। ਉਧਰ ਰੱਖ ਦੋ ਨਾ ਪਰਲੇ ਪਾਸੇ। ਹਾਂ, ਲਪੇਟ ਲਓ ਇਹਨੂੰ, ਏਦਾਂ ਇਕੱਠੀ ਕਰ ਲਓ, ਇਕੱਠੀ ਕਰ ਲਓ। ਬਾਹਰ ਮੈਂ ਦੇਖ ਲਓ। ਹਾਂ, ਸਰੋਪਾ ਪਾਣਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਕੁਰਾਲੀ ਸ਼ਹਿਰ ਵਿਖੇ ਅਸੀਂ ਅੰਮ੍ਰਿਤਸਰ ਤੋਂ ਪਹੁੰਚੇ ਹਾਂ। ਸਾਡੇ ਭੈਣ ਜੀ ਸੋਲਖੀਆਂ ਤੋਂ ਪਹੁੰਚੇ ਨੇ, ਫਤਿਹਗੜ੍ਹ ਸਾਹਿਬ ਤੋਂ ਸੇਵਾਦਾਰ ਪਹੁੰਚੇ ਨੇ, ਆਹ ਲੰਗਰਾਂ ਦਾ ਸਾਰਾ ਜਥਾ ਜਿਹੜਾ ਉਹਨਾਂ ਦੇ ਮੈਂਬਰ ਪਹੁੰਚੇ ਨੇ, ਰਿਸ਼ਤੇਦਾਰੀ ਸਾਰੇ। ਰਵਿੰਦਰਪਾਲ ਸਿੰਘ ਲੱਕੀ ਵੀਰ ਜੀ ਕੁਰਾਲੀ ਵਾਲੇ, ਉਹਨਾਂ ਦੇ ਵਿਛੋੜੇ ਦੇ ਵਿੱਚ ਅੱਜ ਸਾਰੇ ਇੱਥੇ ਪਹੁੰਚੇ ਨੇ ਸਰੀਰ ਨੂੰ ਅਗਨ ਭੇਟ ਕਰਨ ਲਈ, ਨਾਲ ਹਾਜ਼ਰੀ ਭਰਨ ਵਾਸਤੇ। ਔਰ ਹਰ ਇੱਕ ਦਿਨ ਜਿਵੇਂ ਇੱਕ ਅੰਦਰ ਦਰਦ ਹੈ ਇਸ ਵੇਲੇ ਕਿ ਬਹੁਤ ਵੱਡਾ ਘਾਟਾ ਮਹਿਸੂਸ ਕਰ ਰਿਹਾ ਪਰਿਵਾਰ ਤੇ ਕਰ ਹੀ ਰਿਹਾ, ਪਰ ਜਿੰਨੀਆਂ ਸੰਸਥਾਵਾਂ ਨੂੰ ਉਹਨਾਂ ਨੇ ਪਿਆਰ ਦੀ ਬੁੱਕਲ ਵਿੱਚ ਲਿਆ ਸੀ, ਜਿੰਨਿਆਂ ਨੂੰ ਨਾਲ ਲੈ ਕੇ ਤੁਰਦੇ ਸੀ, ਦੋ ਬੰਦੇ ਨਹੀਂ ਅੱਜ ਕੱਲ੍ਹ ਨਾਲ ਚੱਲਦੇ। ਅਤੇ ਉਹ ਫਿਰ ਕਦੀ ਪੰਦਰਾਂ ਕਦੀ ਵੀਹ ਸਰੀਰ। ਹੁਣ ਜਦੋਂ ਤੋਂ ਚੁਪਹਿਰੇ ਸ਼ੁਰੂ ਹੋਏ ਆ ਅੰਮ੍ਰਿਤਸਰ ਵੀ ਸਾਰੀਆਂ ਜਗ੍ਹਾ ਹੀ, ਅਤੇ ਹਰ ਐਤਵਾਰ ਉਹਨਾਂ ਦੀ ਰੂਟੀਨ ਹੈ ਬਾਬਾ ਦੀਪ ਸਿੰਘ ਦਾ ਦਰ ਚਾਟੀਵਿੰਡ ਚੌਂਕ ਸ਼ਹੀਦਗੰਜ ਸਾਹਿਬ ਜੀ। ਸ਼ਨੀਵਾਰ ਰਾਤ ਆ ਜਾਣਾ ਦਸ ਪੰਦਰਾਂ ਵੀਹ ਮੈਂਬਰਾਂ ਨੇ, ਅਤੇ ਉੱਥੋਂ ਕੁਝ ਲਵਾਈ, ਕੁਝ ਇੱਥੋਂ ਲਵਾਈ ਨਾਲ, ਅਤੇ ਸਾਰਾ ਹੀ ਮਤਲਬ ਬਈ ਮੈਨੂੰ ਨਹੀਂ ਪਤਾ ਵੀ ਉਹ ਕਿੱਥੋਂ ਮਾਇਆ ਲਿਆ ਰਿਹਾ, ਕਿੱਥੋਂ ਕੀ ਕਰ ਰਿਹਾ। ਆਪੇ ਹੀ ਮਾਇਆ ਦਾ ਵੀ ਪ੍ਰਬੰਧ, ਰਸਦਾਂ ਦੇ ਵੀ ਪ੍ਰਬੰਧ, ਲਵਾਈਆਂ ਦੇ, ਭਾਂਡਿਆਂ ਦੇ। ਤਕਰੀਬਨ ਪਹਿਲੇ ਸਵੇਰੇ ਆਪਣਾ ਚੱਲਦੀ ਸੀ ਚਾਹ ਅਤੇ ਬ੍ਰੈਡ ਤਿੰਨ ਚਾਰ ਦੋ ਤਿੰਨ ਘੰਟੇ, ਸੱਤ ਵਜੇ ਸ਼ੁਰੂ ਕਰ ਦਿੰਦੇ ਸੀ ਸਵੇਰੇ, ਹਾਲਾਂ ਚੁਪਹਿਰਾ ਬਾਰਾਂ ਤੋਂ ਚਾਰ ਹੁੰਦਾ ਉੱਥੇ। ਉਸ ਤੋਂ ਬਾਅਦ ਜਿਹੜਾ ਕੋਈ ਮੈਗੀ ਵੀ ਬਣਾਉਣੀ, ਫਿਰ ਉਹ ਵੀ ਕਰਨਾ ਸਾਰਾ, ਹੈਂ ਹਾਂ ਸੈਂਡਵਿਚ ਬਣਾਉਣੇ, ਐਡਾ ਮਤਲਬ ਚਾਅ ਦੇ ਨਾਲ।
ਸੈਂਡਵਿਚ।
ਫਿਰ ਉਸ ਤੋਂ ਬਾਅਦ ਕਦੀ ਪੂੜੀ ਛੋਲੇ, ਕਦੀ ਚਿੱਟੇ ਛੋਲੇ ਅਤੇ ਚਾਵਲ, ਕਦੀ ਨਿਊਟਰੀ ਕੁਲਚਾ। ਫਿਰ ਉਸ ਤੋਂ ਬਾਅਦ ਅਗਲਾ ਗਰੁੱਪ ਵੀ ਨਾਲ ਰਲ ਜਾਂਦਾ ਸੀ ਕੜ੍ਹੀ ਚੌਲ ਵਾਲਾ ਉੱਧਰੋਂ। ਇਹ ਫਤਿਹਗੜ੍ਹ ਸਾਹਿਬ ਲੈ ਲਓ ਲੰਗਰ, ਸੋਲਖੀਆਂ, ਹੋਰ ਜਗ੍ਹਾ, ਨਾਨਕਸਰ ਬਾਬਾ ਨੰਦ ਸਿੰਘ ਬਰਸੀ 'ਤੇ, ਬਾਬਾ ਈਸ਼ਾ ਜੀ ਦੇ ਭਲਾਈ ਕੇਂਦਰ ਦੇ ਸਾਲਾਨੇ ਪ੍ਰੋਗਰਾਮ 'ਤੇ, ਸਾਰੇ ਪਾਸੇ ਹੀ ਘਾਟਾ ਮਹਿਸੂਸ ਹੋ ਰਿਹਾ। ਮੈਂ ਤਾਂ ਹੁਣ ਚਲੋ ਜਥੇ ਨਾਲ ਮੀਟਿੰਗ ਵੀ ਕਰਾਂਗੇ ਵੀ ਉਹਨਾਂ ਦੀਆਂ ਚਲਦੀਆਂ ਸੇਵਾ ਬੰਦ ਨਾ ਹੋਣ। ਅਸੀਂ ਇਹ ਜਥੇ ਨਾਲ ਕਰਾਂਗੇ ਮੀਟਿੰਗ ਵੀ ਜਿਹਨੂੰ ਤੁਸੀਂ ਸਮਝੋ ਠੀਕ, ਉਹਨੂੰ ਹੁਣ ਆਪਣਾ ਕਰਕੇ ਓਪਨ ਦੇ ਅੱਗੇ ਲਾ ਕੇ ਅਤੇ ਆਪਾਂ ਸੇਵਾ ਹੀ ਕਮਾਉਣੀ ਹੈ। ਚਲੋ ਇੱਕ ਦਿਨ ਨੂੰ ਜ਼ਿੰਮੇਵਾਰੀ ਦੇਣੀ ਪੈਂਦੀ ਹੈ, ਅਤੇ ਉਹ ਇਹ ਜਥੇ ਨਾਲ ਕਰਾਂਗੇ ਵੀ ਇਹ ਸੇਵਾ ਨਾ ਬੰਦ ਹੋਣ, ਇਸੇ ਤਰ੍ਹਾਂ ਚੱਲਦੀਆਂ ਰਹਿਣ। ਜਿਹੜੀਆਂ ਉਹਨਾਂ ਨੇ ਬੂਟੇ ਲਾਏ ਆ, ਪੂਰਨੇ ਪਾਏ ਆ, ਉਹ ਚੱਲਦੇ ਰਹਿਣਗੇ ਅਤੇ ਚਲੋ ਸਾਨੂੰ ਵੀ ਖੁਸ਼ੀ ਅਤੇ ਉਹ ਆਤਮਾ ਨੂੰ ਵੀ ਖੁਸ਼ੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।